ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਭਾਈ ਅੰਮ੍ਰਿਤਪਾਲ ਖਾਲਸਾ ਤੇ ਸਭ ਤੋਂ ਜ਼ਿਆਦਾ ਇਲਜ਼ਾਮ ਲਗਾਏ ਜਾ ਰਹੇ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ ਦੁਆਰਾ। ਬਿਕਰਮਜੀਤ ਸਿੰਘ ਮਜੀਠੀਆ ਹਰ ਰੋਜ਼ ਕੋਈ ਕਾਨਫਰੰਸ ਕਰਦਾ ਹੈ, ਜਿਸ ਉੱਤੇ ਕਦੇ ਰਿਕਾਰਡਿੰਗਾਂ ਦੀ ਦਾਅਵੇਦਾਰੀ ਕਰਦਾ ਹੈ, ਕਦੇ ਉਸ ਚੈਟ ਦੀ ਦਾਅਵੇ ਕਰ ਦਾਅਵੇਦਾਰੀ ਕਰਦਾ ਹੈ ਜਿਸ ਦੇ ਸਕਰੀਨ ਸ਼ਾਟ ਵਾਇਰਲ ਹੋਏ ਨੇ ਸੋਸ਼ਲ ਮੀਡੀਆ ਤੇ। ਇੱਕ ਫੋਨ ਦੀ ਰਿਕਾਰਡਿੰਗ ਆਡੀਓ ਵੀ ਵਾਇਰਲ ਹੋਈ ਹੈ, ਜਿਸ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ, ਰਵਨੀਤ ਬਿੱਟੂ ਅਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਾਰਨ ਦੀ ਵਿਉਂਤਬੰਦੀ ਬਣਾਈ ਜਾ ਰਹੀ ਹੈ। ਇਹ ਉਹੀ ਬਿਕਰਮਜੀਤ ਸਿੰਘ ਮਜੀ- ਮਜੀਠੀਆ ਹੈ ਜਿਸ ਨੇ ਰੱਜ ਕੇ ਚਿੱਟੇ ਦਾ ਵਪਾਰ ਕੀਤਾ। ਜਿਹੜੀ ਫਿਲਮ ਆਈ ਸੀ ਉੜਤਾ ਪੰਜਾਬ, ਉੜਦੇ ਪੰਜਾਬ ਵਾਲੀ ਫਿਲਮ ਚਿੱਟੇ ਤੇ ਆਧਾਰਿਤ ਬੇਸ ਸੀ ਤੇ ਇਹਨੇ ਜਿਹੜਾ ਹੈ ਗੇੜੇ ਲਾਏ ਸੀ ਪ੍ਰੋਡਿਊਸਰਾਂ, ਜਿਹੜੇ ਪ੍ਰੋਡਿਊਸਰ ਸੀ, ਜਿਹੜੇ ਡਾਇਰੈਕਟਰ ਸੀ ਉੜਦਾ ਪੰਜਾਬ ਦੇ। ਇਹ ਸਬੂਤ ਆ ਗਏ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਵਕੀਲ ਕੋਲ। ਇਹਨੇ ਉੱਥੇ ਜਾ ਕੇ ਮਿੰਨਤਾਂ ਕੀਤੀਆਂ, ਭਾਈ ਮੇਰਾ ਨਾਮ ਨਾ ਲੈਣਾ। ਇਹ ਇਮਾਨ ਸਿੰਘ ਖਾਰਾ ਨੇ ਅੱਜ ਕਾਨਫਰੰਸ ਕੀਤੀ ਹੈ ਤੇ ਭਾਈ ਅੰਮ੍ਰਿਤਪਾਲ ਦੇਣਗੇ ਅਸਤੀਫਾ, ਇਸ ਬਾਰੇ ਵੀ ਅਸੀਂ ਗੱਲਬਾਤ ਕਰਦੇ ਹਾਂ। ਬਿਕਰਮਜੀਤ ਸਿੰਘ ਮਜੀਠੀਆ ਉਹ ਨੇ ਜਿਨ੍ਹਾਂ ਨੇ ਰੱਜ ਕੇ ਚਿੱਟੇ ਦਾ ਪੰਜਾਬ ਦੇ ਵਿੱਚ ਵਪਾਰ ਕੀਤਾ। ਦੂਸਰੇ ਪਾਸੇ ਹੁਣ ਉਹ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਕੋਈ ਵਿਧਾਇਕ ਨਹੀਂ, ਉਹ ਐਜ਼ ਏ ਵਰਕਰ ਨੇ, ਐਜ਼ ਏ ਨੁਮਾਇੰਦੇ ਨੇ। ਤੇ ਫਿਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਡਰ ਕਾਹਦਾ ਭਾਈ ਅੰਮ੍ਰਿਤਪਾਲ ਖਾਲਸਾ ਦੇ ਕੋਲੋਂ? ਇੱਕ ਪਾਸੇ ਡੈਫਾਮੇਸ਼ਨ ਦਾ ਪਰਚਾ ਹੋਵੇਗਾ ਬਿਕਰਮਜੀਤ ਸਿੰਘ ਮਜੀਠੀਆ ਤੇ, ਦੂਸਰੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਇਹਨਾਂ ਦਾ ਵੋਟ ਬੈਂਕ ਜਿਹੜਾ ਰਹਿ ਗਿਆ ਹੈ, ਜਿਹੜੇ ਅੰਕੜੇ ਨੇ ਪੂਰੇ ਪੰਜਾਬ ਦੇ ਵਿੱਚ ਤੇਰਾਂ ਪਰਸੈਂਟ ਨੇ, ਤੇ ਤੇਰਾਂ ਪਰਸੈਂਟ ਦੇ ਨਾਲ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨਹੀਂ ਬਣੇਗੀ। ਉਹਨਾਂ ਨੇ ਕਿਹਾ, ਇਹ ਇਮਾਨ ਸਿੰਘ ਖਾਰਾ ਨੇ ਕਿਹਾ ਕਿ ਆਪਣੀ ਭੈਣ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਕਹਿ ਦੇ ਅਸਤੀਫਾ ਦਿੰਦੇ ਹਾਂ ਤੇ ਇਹ ਉੱਥੋਂ ਚੋਣ ਲੜੇ, ਫਿਰ ਅਸੀਂ ਵੀ ਚੋਣ ਲੜਦੇ ਹਾਂ। ਪੱਤਰਕਾਰਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਖਾਲਸਾ ਅਸਤੀਫਾ ਦੇਣਗੇ ਅਤੇ ਉਹ ਮੁਕਾਬਲਾ ਕਰਨਗੇ ਬਿਕਰਮਜੀਤ ਸਿੰਘ ਮਜੀਠੀਆ ਦਾ ਹਲਕਾ ਬਠਿੰਡਾ ਤੋਂ। ਜੇਕਰ ਉਹਨਾਂ ਦੀ ਭੈਣ ਅਸਤੀਫਾ ਦਿੰਦੇ ਨੇ ਜਾਂ ਉਹ ਇਲੈਕਸ਼ਨ ਲੜਨਗੇ ਬੀਬਾ ਹਰਸਿਮਰਤ ਕੌਰ ਦੇ ਖਿਲਾਫ। ਤੇ ਅਮਾਨ ਸਿੰਘ ਮਾਨ ਸਿੰਘ ਖਾਰਾ ਨੇ ਕਿਹਾ ਕਿ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ।
ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ। ਉਹਨਾਂ ਕਿਹਾ, ਭਾਈ ਅੰਮ੍ਰਿਤਪਾਲ ਅਸਤੀਫਾ ਦੇਣਗੇ ਜਾਂ ਨਹੀਂ ਦੇਣਗੇ, ਲੇਕਿਨ ਇੱਕ ਅਸੀਂ ਆਪਦਾ ਬੰਦਾ ਦੇ ਦਿਆਂਗੇ ਮੁਕਾਬਲੇ ਦਾ, ਭਾਵੇਂ ਬਿਕਰਮਜੀਤ ਸਿੰਘ ਮਜੀਠੀਆ ਚੋਣ ਲੜ ਲੜ ਲਵੇ ਹਲਕਾ ਬਠਿੰਡੇ ਤੋਂ ਤੇ ਭਾਵੇਂ ਬੀਬਾ ਹਰਸਿਮਰਤ ਕੌਰ ਬਾਦਲ। ਉਹਨਾਂ ਕਿਹਾ, ਬਿਕਰਮਜੀਤ ਸਿੰਘ ਮਜੀਠੀਆ ਨੇ ਰੱਜ ਕੇ ਪੰਜਾਬ ਨੂੰ ਲੁੱਟਿਆ, ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੀ, ਅਸੀਂ ਇਸ ਤੇ ਅਸੀਂ ਇਹ ਹੁਣ ਬਿਲਕੁਲ ਨਹੀਂ ਸਹਾਂਗੇ। ਭਾਈ ਅੰਮ੍ਰਿਤਪਾਲ ਖਾਲਸਾ ਦੇ ਨਾਲ ਗੱਲਬਾਤ ਕਰਕੇ ਡੈਫਰਮੇਸ਼ਨ ਦਾ ਪਰਚਾ ਦਰਜ ਕਰਾਵਾਂਗੇ ਬਿਕਰਮਜੀਤ ਸਿੰਘ ਮਜੀਠੀਆ ਤੇ। ਕੀ ਭਾਈ ਅੰਮ੍ਰਿਤਪਾਲ ਖਾਲਸਾ ਦੇਣਗੇ ਅਸਤੀਫਾ ਜੇਕਰ ਬਿਕਰਮਜੀਤ ਸਿੰਘ ਮਜੀਠੀਆ ਹਲਕਾ ਬਠਿੰਡੇ ਤੋਂ ਲੋਕ ਸਭਾ ਦੀ ਚੋਣ ਲੜਦੇ ਨੇ, ਬੀਬਾ ਹਰਸਿਮਰਤ ਕੌਰ ਅਸਤੀਫਾ ਦਿੰਦੇ ਨੇ? ਤਾਂ ਪੱਤਰਕਾਰਾਂ ਨੂੰ ਗੱਲਬਾਤ ਕਰਦੇ ਹੋਏ ਇਮਾਨ ਸਿੰਘ ਖਾਹਰਾ ਨੇ ਕਿਹਾ, ਅਸੀਂ ਆਪਣਾ ਇੱਕ ਬੰਦਾ ਦਿਆਂਗੇ। ਉਹਨਾਂ ਨੇ ਕਿਹਾ ਕਿ ਉੜਦਾ ਪੰਜਾਬ ਜਿਹੜੀ ਫਿਲਮ ਬਣੀ ਸੀ ਉੜਤਾ ਪੰਜਾਬ, ਉਹ ਬਿਕਰਮਜੀਤ ਸਿੰਘ ਮਜੀਠੀਆ ਦੇ ਆਧਾਰਿਤ ਹੈ। ਬਿਕਰਮਜੀਤ ਸਿੰਘ ਮਜੀਠੀਆ ਲਗਭਗ ਚਾਰ ਤੋਂ ਪੰਜ ਵਾਰ ਮੁੰਬਈ ਗਿਆ, ਭਾਈ ਮੇਰਾ ਵਿੱਚ ਨਾਮ ਨਹੀਂ ਲੈਣਾ, ਕਿਉਂਕਿ ਸਕ੍ਰਿਪਟ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਮ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਵੱਲੋਂ ਇਹ ਨਸ਼ਾ ਵਗਵਾਇਆ ਵਿਕਾਇਆ ਗਿਆ, ਚਿੱਟੇ ਦਾ ਵਪਾਰ ਜਿਹੜਾ ਕੀਤਾ ਗਿਆ। ਹੁਣ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਵਾਰ-ਵਾਰ ਪਲਟਵਾਰ ਕੀਤਾ ਜਾ ਰਿਹਾ ਹੈ ਭਾਈ ਅੰਮ੍ਰਿਤਪਾਲ ਖਾਲਸਾ ਤੇ। ਉਹਨਾਂ ਕਿਹਾ, ਭਾਈ ਭਾਈ ਅੰਮ੍ਰਿਤਪਾਲ ਖਾਲਸਾ ਨਿਰਦੋਸ਼ ਨੇ, ਉਹਨਾਂ ਉੱਤੇ ਬੇਬੁਨਿਆਦ ਇਲਜ਼ਾਮ ਲਗਾਏ ਜਾ ਰਹੇ ਨੇ, ਹੁਣ ਅਸੀਂ ਇਹ ਸਹਿਣ ਨਹੀਂ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਇੱਕ ਪਟੀਸ਼ਨ ਦਾਇਰ ਕੀਤੀ ਜਾਵੇਗੀ, ਭਾਈ ਬਿਕਰਮਜੀਤ ਸਿੰਘ ਮਜੀਠੀਆ ਦੇ ਵਿਰੁੱਧ ਇੱਕ ਪਟੀਸ਼ਨ ਦਾਇਰ ਕੀਤੀ ਜਾਵੇਗੀ ਭਾਈ ਅੰਮ੍ਰਿਤਪਾਲ ਖਾਲਸਾ ਖਾਲਸਾ ਵੱਲੋਂ। ਉਹਨਾਂ ਕਿਹਾ ਕਿ ਜੇਕਰ ਇਹ ਮੈਦਾਨ ਦੇ ਵਿੱਚ ਚੋਣ ਲੜਨਾ ਚਾਹੁੰਦੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਤੇ ਆਪਣੀ ਸੀਟ ਨਹੀਂ ਛੱਡਣਗੇ, ਅਸੀਂ ਇੱਕ ਬੰਦਾ ਫੜ ਖੜ੍ਹਾ ਕਰ ਦਿਆਂਗੇ ਇਹਦੇ ਸਾਹਮਣੇ ਤੇ ਪਤਾ ਲੱਗ ਜੂਗਾ, ਹਲਕਾ ਬਠਿੰਡੇ ਦੇ ਵਿੱਚੋਂ ਦੁੱਧ ਤੇ ਦੁੱਧ ਦਾ ਤੇ ਪਾਣੀ ਦਾ ਪਾਣੀ ਹੋ ਜਾਵੇਗਾ।